ਆਪਣੇ ਦੀ ਉਹ ਲੈਣੀ ਹੈ। ਜਿਹੜੀ ਗਾਂ ਫਸਟ ਆਈ ਹੈ ਪ੍ਰਿਤਪਾਲ ਸਿੰਘ ਕੋਲ, ਇਹ ਗਾਂ ਸਾਡੇ Pdfa ਦੇ ਪ੍ਰਧਾਨ ਦਲਜੀਤ ਸਿੰਘ ਸਦਰਪੁਰਾ ਦੇ ਫਾਰਮ ਦੀ ਬਰੀਡ ਹੈ। ਇਹਨਾਂ ਕੋਲੋਂ ਗਈ ਹੋਈ ਗਾਂ ਹੈ।
ਦੇਖੋ ਜੀ।
Pdfa ਦੇ ਮਿਲਜ਼ ਨਾਂ ਦਾ ਬੁੱਲ ਆਇਆ ਸੀ, ਮਿਲਜ਼, ਉਸ ਸੀਮਨ ਦੀ ਗਾਂ ਹੈ। ਪ੍ਰਧਾਨ ਜੀ ਦੇ ਫਾਰਮ ਤੋਂ ਗਈ ਵੀ ਹੈ। ਬਹੁਤ ਚੰਗੀਆਂ ਚੰਗੀਆਂ ਗਾਵਾਂ ਪ੍ਰਧਾਨ ਜੀ ਕੋਲ, ਪਰ ਕੰਪੀਟੀਸ਼ਨ ਲਗਾਉਣ ਦਾ ਸਮਾਂ ਹੈ ਨਹੀਂ। ਫਿਰ ਇੰਨਾ ਤਾਮਝਾਮ ਹੈ ਜਿਹੜਾ ਆਪਣਾ, ਉਹ ਨਹੀਂ ਹੋਣਾ। ਸੋ ਇਸ ਕਰਕੇ
ਪ੍ਰਧਾਨ ਜੀ ਨੂੰ ਕਿਹੋ ਜੀ ਮਾੜਾ ਜਿਹਾ।
ਥੋੜ੍ਹੇ ਥੋੜ੍ਹੇ ਮਗਰ ਹੋ ਜਾਓ।
ਪ੍ਰਧਾਨ ਜੀ। ਇੱਧਰ ਆ ਜਾਓ, ਉੱਧਰ ਤੋਂ। ਇੱਧਰਲੇ ਪਾਸੇ ਆ ਜਾਓ ਜੀ।
ਓਕੇ, ਹਾਂਜੀ ਸਰ, ਲੁੱਕ ਕਰਿਓ ਪਲੀਜ਼। ਵੇਟ ਸਰ, ਸਾਹਮਣੇ ਦੇਖੋ ਸਾਰੇ ਜਣੇ।
ਸੋ
ਮਿੱਤਰੋ, ਆਹ ਗਾਂ ਨੇ ਟਰੈਕਟਰ ਜਿੱਤਿਆ, ਚੈਂਪੀਅਨ ਬਣੀ ਹੈ ਤੇ ਬਰੀਡ ਮੁਕਾਬਲੇ ਦੇ ਵਿੱਚ ਇਹ ਦੂਸਰੇ ਨੰਬਰ ਤੇ ਆ।
ਭਾਈ।
ਦੂਜਾ ਨੰਬਰ ਇਹ ਵੀ ਪ੍ਰਿਤਪਾਲ ਸਿੰਘ ਦਾ ਹੈ। ਸੋ ਮਿਲਕਿੰਗ ਦਾ ਕਾਰੀਗਰ ਆਦਮੀ ਹੈ, ਮਿਹਨਤ ਕਰਦਾ ਬਹੁਤ।
ਇਹ ਦੂਜੇ ਨੰਬਰ ਤੇ ਆਈ ਹੈ।
ਵੀਰੇ ਤੁਸੀਂ ਭਾਜੀ। ਓਕੇ, ਹਾਂਜੀ ਸਰ। ਵੀਰੇ ਡਰੋਨ ਮਾੜੇ ਉੱਪਰ ਕਰੋ। ਵੇਟ, ਹਾਂਜੀ ਸਰ। ਵੀਰੇ ਸਾਹਮਣੇ। ਸਰ, ਸਾਹਮਣੇ ਦੇਖਿਓ ਪਲੀਜ਼।
ਇਹ ਮਿਲਕਿੰਗ ਦੇ ਵਿੱਚ ਦੂਸਰੇ ਨੰਬਰ ਤੇ ਆ।
ਤੀਜਾ Kalar Dairy Farm, Sandhu, sorry, Sandhu Dairy Farm Kalar. Stoic ਦੀ ਵਹਿੜ ਹੈ ਇਹ। ਤੀਜਾ ਨੰਬਰ ਹੈ, ਸਟੋਇਕ ਬੁੱਲ, ਸਟੋਇਕ ਦੀ ਵਹਿੜ ਹੈ। ਸੋ ਸੰਧੂ ਡੇਅਰੀ ਫਾਰਮ ਕਲਾਰ ਦਾ ਤੀਜਾ ਨੰਬਰ ਹੈ ਵੀ।
ਲਿਆਓ ਬਈ, ਲੈ ਕੇ ਆਓ ਗਾਂ ਉਰੇ ਬਈ। ਨਾਲੇ 4x4 farm track company ਦਾ 2026 ਦਾ ਲਾਲ। ਸੋ ਬਹੁਤ ਵਧੀਆ ਪ੍ਰੋਡਕਟ ਇਸ ਕੰਪਨੀ ਨੇ ਲਾਂਚ ਕੀਤਾ ਹੈ। ਬੜਾ ਜੰਬੋ ਜੈਟ, ਜੰਬੋ ਜੈਟ ਹੈ ਜੀ, ਜੰਬੋ ਜੈਟ। ਬਹੁਤ ਸੋਹਣੇ ਲੁੱਕ ਦੇ ਵਿੱਚ ਇਹ ਟਰੈਕਟਰ ਹੈ। ਬਸ ਠੀਕ ਹੈ, ਠੀਕ ਹੈ, ਠੀਕ ਹੈ। ਬਸ ਠੀਕ ਹੈ, ਖੜ੍ਹਨ ਦੇ ਬਈ। ਬਸ, ਬਸ, ਲੋਟ ਹੈ ਕੰਮ। ਗਾਂ ਵਾਲੇ ਨੂੰ ਆਉਣ ਦਿਓ ਬਈ।
ਅਦਰੇ ਬਈ, ਟਰੈਕਟਰ ਨਹੀਂ ਦੀਂਦਾ ਗਾ।
ਓਨਰ ਦੇਖੋ ਕਿਹੜਾ ਪੈਂਦਾ ਜੀ, ਪੱਟੂਗਾ ਕਿਹਨੇ ਪੈਣਾ ਟਰੈਕਟਰ ਤੇ ਬਈ।
ਬਹਿ ਕੇ ਕਰ ਲਾ, ਬਹਿ ਕੇ ਕਰ ਲਾ, ਬਹਿ ਕੇ ਕਰ ਲਾ।
ਮਾੜਾ ਜਿਹਾ ਇੱਧਰ।
ਮਾੜਾ ਪਿੱਛੇ ਨੂੰ ਹੋ ਜਾਓ।
ਚਾਬੀ ਮੂਹਰੇ ਲਿਆਓ ਜੀ।
ਹਾਂਜੀ ਸਰ।
ਚਾਬੀ ਇੱਥੇ ਲਿਆਓ।
ਅੰਗਰੇਜ਼।
ਚਾਬੀ ਥੱਲੇ ਕਰ।
ਇਹ ਫੋਟੋ ਕਿ ਤੂੰ ਆਪਣੇ ਕੈਮਰੇ ਲੈ ਲਈ ਯਾਰ, ਬੜੀ ਲੋੜ ਪੈਂਦੀ ਸੀ ਆਪਾਂ ਨੂੰ। ਇੱਥੇ ਹੀ ਖੜੇ ਰਹੋ ਜੀ, ਬਾਕੀ ਕੈਮਰਾਮੈਨ ਆਪਾਂ ਤੁਹਾਨੂੰ ਸਾਈਡ ਤੇ ਕਰ ਦਾਂਗੇ। ਇੱਕ ਆਪਣੇ ਜਿਹੜਾ ਦਫ਼ਤਰ ਦੀ ਫੋਟੋ ਆਪਣੇ ਦੀ, ਉਹ ਲੈਣੀ ਹੈ।
ਬਈ ਰੋਕ ਲਿਓ, ਬਈ ਰੋਕ ਲਿਓ। ਪਿੱਛੇ ਕਰਿਓ। ਦੇਖ ਲਓ ਵੀਰੇ।
ਠੀਕ ਹੈ ਜੀ।
ਲਓ ਬਈ, ਬਰੀਡ ਵਾਲੇ। ਲਓ ਜੀ, ਲੈ ਜਾਓ। ਫਸਟ ਵਾਲਾ ਆਓ ਬਈ, ਬਰੀਡ ਦੇ ਵਿੱਚ ਫਸਟ।
ਆ ਸਵਿਫਟ ਗੱਡੀ ਦੀ ਚਾਬੀ ਜਿਹੜੀ ਗੁੰਮ ਹੋਈ ਆ, ਉਹ ਵੀਰ ਲੈਣ ਆਏ ਆ, ਜਿਹਦੇ ਕੋਲ ਹੋਵੇ ਤੇ ਇੱਥੇ ਸਾਡੇ ਕੋਲ ਪਹੁੰਚਾ ਦੇਵੇ। ਸਵਿਫਟ ਗੱਡੀ ਦੀ ਚਾਬੀ ਜਿਹੜੀ ਇਹ ਸਟੇਜ ਤੇ ਪਹੁੰਚੀ ਸੀ, ਉਹ ਇੱਥੇ ਸਾਨੂੰ ਫੜਾ ਦਿਓ।
ਮੇਰੇ ਕੋਲ ਹੈ, ਮੇਰੇ ਕੋਲ ਜੀ। ਅਗੰਮ, ਅਗੰਮ ਢਿੱਲੋਂ ਆ ਬਈ।
ਬਰੀਡ ਵਾਲੀਆਂ ਸਾਰੀਆਂ ਗਾਈਆਂ ਲੈ ਆਓ ਵੀ ਜਿਹੜੀਆਂ ਟੌਪ 10 ਆ, ਇੱਧਰ ਸਾਈਡ ਤੇ ਲਿਆਣ ਕੇ ਲੈ ਲਓ। 10ਵੇਂ ਨੰਬਰ ਵਾਲੀ ਜਿਹੜੀ ਬਰੀਡ ਦੇ ਵਿੱਚ ਗਾਂ ਆਈ ਆ, ਉਹਨੂੰ ਪਹਿਲੇ ਲੈ ਕੇ ਆਓ, 10ਵੇਂ ਨੰਬਰ ਵਾਲੀ। ਉਹ 10ਵੇਂ ਨੰਬਰ ਵਾਲੀ ਗਾਂ ਲੈ ਕੇ ਆਓ ਬਈ। ਬਰੀਡ ਦੇ ਵਿੱਚ ਜਿਹੜੀ 10ਵੇਂ ਨੰਬਰ ਤੇ ਗਾਂ ਆਈ ਆ, ਗਾਂ ਰਿੰਗ ਦੇ ਵਿੱਚੋਂ ਬਾਹਰ ਨਾ ਕੋਈ ਵੀ ਜਾਵੇ ਅਜੇ।
ਪਿੱਛੇ ਵੀਰੇ, ਪਿੱਛੇ ਵੀਰੇ, ਇੱਧਰ ਦੇਖਿਓ ਵੀਰੇ, ਵੀਰੇ।
ਲਓ ਵੀ।
ਸਰਟੀਫਿਕੇਟ ਲਿਆਓ।
ਆਇਓ ਵੀਰੇ, ਪਿੱਛੇ ਆਇਓ।
ਲਿਆਓ ਜੀ ਮਾਨ ਜੀ, ਇੱਧਰ ਸਰਟੀਫਿਕੇਟ ਲੈ ਕੇ।